ਸੰਗਤ ਜੀ, ਆਪਾਂ ਖੜਿਆ ਜੱਟ ਜਿਉਣੇ ਮੌੜ ਦੇ ਪਿੰਡ, ਸੂਰਮਿਆਂ ਦੀ ਧਰਤੀ ਆ। ਕਹਿੰਦੇ ਪਿੰਡ ਮੌੜਾਂ ਸੰਗਰੂਰ ਜ਼ਿਲ੍ਹੇ ਦੀ ਧਰਤੀ ਆ। ਬੜੇ ਪਵਿੱਤਰ ਸਥਾਨ ਧੰਨ ਧੰਨ ਬਾਬਾ ਜੰਡਦਾਸ ਜੀ ਦੇ ਸਥਾਨ ਦੇ ਉੱਤੇ ਖੜੇ ਆ ਤੇ ਕਹਿੰਦੇ ਦਸਵੰਧ ਸਕੀਮ ਚੱਲੀ ਜਾਂਦੀ ਆ, ਬੜਾ ਥੋੜਾ ਸਮਾਂ ਬਾਕੀ ਰਹਿ ਗਿਆ, ਘੰਟਿਆਂ ਦੀ ਗੱਲਬਾਤ ਬਾਕੀ ਆ। ਬਾਈ ਜੀ, ਦਿਓ ਪੂਰੀ ਜਾਣਕਾਰੀ, ਕਿੰਨੇ ਇਨਾਮ ਕੱਢ ਰਹੇ ਹੋ?
ਬਾਈ ਜੀ, ਇਕਵੰਜਾ ਇਨਾਮ ਆਪਾਂ ਨੇ ਮੇਨ ਡਰਾ ਚ ਕੱਢਣੇ, ਜਿਹਦੇ ਚ ਪਹਿਲੇ ਇਨਾਮ ਦੇ ਵਿੱਚ ਬੁਲਟ ਦੇਣਾਗਾ।
ਠੀਕ ਹੈ ਜੀ।
ਤੇ ਇੱਕੀ ਇਨਾਮ ਮਿੰਨੀ ਡਰਾ ਚ ਕੱਢਣੇ ਨੇ, ਜਿਵੇਂ ਫ੍ਰਿਜ ਹੋ ਗਿਆ, ਐਲਈਡੀ ਵਗੈਰਾ, ਸਾਰੇ ਘਰੇਲੂ ਵਰਤੋਂ ਵਾਲਾ ਸਮਾਨ ਆ। ਤੇ ਸਪੈਸ਼ਲ ਮਿੰਨੀ ਚ ਆਪਣੇ ਥਾਰ ਦੇਣੀ ਆ।
ਥਾਰ ਗੱਡੀ।
ਤੇ ਆਪਸ਼ਨ ਦੇ ਵਿੱਚ ਫੋਰ ਬਾਈ ਫੋਰ ਟਰੈਕਟਰ ਆ। ਤੇ ਇਹ ਬਿਲਕੁਲ ਫ੍ਰੀ ਦੇਣੇ ਨੇਗੇ।
ਠੀਕ ਹੈ ਜੀ। ਠੀਕ ਹੈ ਜੀ।
ਕੂਪਨ ਤੁਸੀਂ ਬੁਲਟ ਤੇ ਖਰੀਦਣੇ ਨੇ, ਇਹਨਾਂ ਦੇ ਕੂਪਨ ਉਹਨਾਂ ਨੂੰ ਫ੍ਰੀ ਮਿਲਣਗੇ ਜਿਹੜੇ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਉਸ ਤੋਂ ਜ਼ਿਆਦਾ ਹੀ ਪੇਮੈਂਟ ਕਰਨਗੇ।
ਕੂਪਨ ਰੇਟ ਆ ਜਿਹੜਾ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ।
ਹਾਂਜੀ, ਤਿੰਨ ਸੌ ਦੇ ਤਿੰਨ ਟੋਕਨ ਨੇ ਜਿਹੜੇ ਤੁਹਾਨੂੰ ਬੁਲਟ ਦੇ ਮਿਲਣਗੇ, ਪੰਜ ਸੌ ਦੇ ਸੱਤ ਟੋਕਨ ਨੇ, ਪੰਜ ਬੁਲਟ ਦੇ, ਦੋ ਮਿੰਨੀ ਡਰਾ ਦੇ। ਜੇ ਇੱਕ ਹਜ਼ਾਰ ਦੀ ਪੇਮੈਂਟ ਕਰਦੇ ਹੋ, ਦਸ ਟੋਕਨ ਮੇਨ ਡਰਾ ਦੇ, ਚਾਰ ਮਿੰਨੀ ਦੇ, ਦੋ ਥਾਰ ਦੇ ਮਿਲਣਗੇ।
ਠੀਕ ਹੈ ਜੀ।
ਦੋ ਹਜ਼ਾਰ ਦੇ ਬੱਤੀ, ਪੰਜ ਹਜ਼ਾਰ ਦੇ ਨੱਬੇ, ਪਚੱਤਰ ਸੌ ਦਾ ਦੋ ਸੌ ਤੇ ਪੰਦਰਾਂ ਹਜ਼ਾਰ ਦਾ ਪੂਰਾ ਚਾਰ ਸੌ।
ਯਾਨੀ ਕਿ ਜੇ ਦੋ ਹਜ਼ਾਰ ਦੀ ਐਂਟਰੀ ਕਰਾਂਗੇ ਤਾਂ ਚਾਰ ਥਾਰ ਦੇ ਕੂਪਨ ਮਿਲ ਜਾਣਗੇ, ਜੇ ਪੰਜ ਹਜ਼ਾਰ ਪਾਵਾਂਗੇ ਤਾਂ ਪੰਦਰਾਂ ਕੂਪਨ ਮਿੱਤਰੋ ਥਾਰ ਦੇ ਮਿਲ ਜਾਣੇ ਆ।
ਬਿਲਕੁਲ ਬਾਈ ਜੀ, ਨੰਬਰ ਨੋਟ ਕਰ ਲਓ ਪੇਮੈਂਟ ਵਾਲਾ।
ਹਾਂ।
ਅਠੱਤਰ ਇੱਕ ਪੰਤਾਲੀ ਜ਼ੀਰੋ ਇੱਕੀ ਛੱਬੀ।
ਠੀਕ ਹੈ ਜੀ। ਬਾਈ ਅਗਸਤ ਸ਼ਾਮ ਨੂੰ ਪੰਜ ਵਜੇ ਮਿੱਤਰੋ ਮੌੜਾਂ ਦੇ ਵਿੱਚ ਡਰਾ ਨਿਕਲੂਗਾ ਤੇ ਕਹਿੰਦੇ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਦੀਆਂ ਐਂਟਰੀਆਂ ਮਾਰੋ ਤੇ ਜਿੱਤੋ ਥਾਰ ਤੇ ਜਾਂ ਫੋਰ ਬਾਈ ਫੋਰ ਟਰੈਕਟਰ, ਨਹੀਂ ਫਿਰ ਬੁਲਟ ਤਾਂ ਤੁਹਾਡਾ ਹੋ ਹੀ ਜਾਣਾਗਾ।
ਬਿਲਕੁਲ ਜੀ।
ਬੜਾ ਥੋੜਾ ਸਮਾਂ ਬਾਕੀ ਰਹਿ ਗਿਆ, ਬਾਈ ਅਗਸਤ ਦਿਨ ਸ਼ੁੱਕਰਵਾਰ ਸ਼ਾਮ ਨੂੰ ਪੰਜ ਵਜੇ।
ਪੰਜ ਵਜੇ।
ਧੰਨਵਾਦ ਜੀ।